Laadli (ਭਾਗ 17)। ਇਸ ਕਹਾਣੀ ਨੂੰ ਸਮਝਣ ਲਈ ਕਹਾਣੀ ਦੇ ਪਿਛਲੇ ਭਾਗ ਜ਼ਰੂਰ ਪੜ੍ਹਨਾ ਤੇ ਸੁਣਨਾ ਜੀ। ਚਲੋ ਸ਼ੁਰੂ ਕਰੀਏ। ਹੁਣ ਗੁਰਭੇਜ ਹੋਰਾਂ ਨੇ ਮਲਕੀਤ ਤੇ ਸੰਤੋਖੀ ਨੂੰ ਵਿਸ਼ਵਾਸ ਦਿਵਾਇਆ ਕਿ ਬਿੰਦਰੋ ਲਈ ਬੇਫਿਕਰ ਹੋ ਜਾਓ, ਸਾਡੀ ਧੀ ਆ ਉਹ ਹੁਣ, ਉਹ ਤੇ ਹੁਣ ਉਹ ਸਾਡੀ ਹੀ ਜ਼ਿੰਮੇਵਾਰੀ ਆ। ਸੰਤੋਖੀ ਦੇ ਮਨ ਨੂੰ ਹੁਣ ਥੋੜ੍ਹਾ ਸਕੂਨ ਮਿਲਿਆ। ਸੁੱਕ ਕੇ ਤਵੀਤ ਬਣੀ ਪਈ ਸੀ, ਅੰਦਰਗਤੀ ਗਮਾਂ ਨੇ ਖਾ ਲਈ ਸੀ ਉਹ। ਗੁਰਭੇਜ ਦੀ ਬੀਬੀ ਨੇ ਸੰਤੋਖੀ ਨੂੰ ਗਲੇ ਲਾਇਆ ਤੇ ਪਿਆਰ ਦਿੱਤਾ ਤੇ ਕਿਹਾ, ਹੁਣ ਤਿਆਰੀ ਕਰ ਬਸ ਕੁੜੀ ਨੂੰ ਤੋਰਨ ਦੀ। ਤੇ ਸੰਤੋਖੀ ਇੰਨਾ ਸੁਣ ਕੇ ਫੁੱਟ-ਫੁੱਟ ਕੇ ਰੋ ਪਈ, ਬੀਬੀ ਦੇ ਗਲ ਲੱਗ ਗਈ। ਜਾਂਦੇ ਹੋਏ ਗੁਰਭੇਜ ਨੇ ਗੁੱਡੀ ਨੂੰ ਮਿਲਣਾ ਚਾਹਿਆ। ਗੁੱਡੀ ਨਾਲ ਵਾਲੇ ਕਮਰੇ 'ਚ ਬੈਠੀ ਸੀ। ਗੁਰਭੇਜ ਉਹਦੇ ਕੋਲ ਗਿਆ ਤੇ ਉਹਦੇ ਸਿਰ 'ਤੇ ਹੱਥ ਰੱਖਿਆ। ਬੀਬੀ ਤੇ ਗੁਰਭੇਜ ਦੀ ਘਰਵਾਲੀ ਨੇ ਵੀ ਬਹੁਤ ਪਿਆਰ ਦਿੱਤਾ। ਬਿੰਦਰੋ ਸ਼ਰਮਾ ਕੇ ਇੱਕ ਪਾਸੇ ਖੜ੍ਹੀ ਹੋਈ ਸੀ, ਹੱਥ ਵਿੱਚ ਸੁਰਿੰਦਰ ਵੱਲੋਂ ਮਿਲਿਆ ਡੱਬਾ ਫੜੀ ਤੇ ਆਪਣੀ ਚੁੰਨੀ ਨਾਲ ਆਪਣਾ ਸਿਰ ਜਿਹਾ ਢੱਕਣ ਲੱਗੀ। ਬੀਬੀ ਨੇ ਬਿੰਦਰੋ ਨੂੰ ਬਹੁਤ ਪਿਆਰ ਦਿੱਤਾ ਤੇ ਸਾਰੇ ਵਾਪਸੀ ਲਈ ਚੱਲ ਪਏ। ਜਾਂਦਾ ਹੋਇਆ ਗੁਰਭੇਜ ਕਹਿ ਕੇ ਗਿਆ, ਆਨਾ ਇੱਕ ਦੋ ਦਿਨਾਂ ਤੱਕ, ਫਿਰ ਕਰਦੇ ਹਾਂ ਆਪਾਂ ਵਿਆਹ ਦੀ ਤਿਆਰੀ। ਹੱਥ ਜੋੜ ਕੇ ਬਾਹਰ ਕੰਨੀ ਸਾਰਿਆਂ ਨਾਲ ਚੱਲ ਪਿਆ। ਉਹਨਾਂ ਦੇ ਜਾਣ ਮਗਰੋਂ ਮਲਕੀਤ ਬੋਲਿਆ, ਪਤਾ ਨਹੀਂ ਕਿਉਂ ਇੰਜ ਲੱਗਦਾ ਗੁਰਭੇਜ ਨਾਲ ਕੋਈ ਮੇਰਾ ਪੁਰਾਣਾ ਲੈਣ ਦੇਣਾ। ਉਹਦੇ ਨਾਲ ਮੈਨੂੰ ਕਦੇ ਓਪਰਾਪਨ ਹੀ ਨਹੀਂ ਲੱਗਾ ਜਦੋਂ ਦਾ ਮਿਲਿਆ ਉਹ। ਸੰਤੋਖੀ ਹੁੰਗਾਰਾ ਭਰ ਰਹੀ ਸੀ। ਕੁੜੀਆਂ ਇੱਕ ਪਾਸੇ ਬਹਿ ਕੇ ਬਿੰਦਰੋ ਦਾ ਡੱਬਾ ਵੇਖਣ ਲੱਗੀਆਂ। ਹੁਣ ਦੋ ਕੁ ਦਿਨਾਂ ਮਗਰੋਂ ਗੁਰਭੇਜ ਆਇਆ ਤੇ ਹਫ਼ਤੇ ਵਿੱਚ ਵਿਆਹ ਦੀ ਤਿਆਰੀ ਕਰਨ ਨੂੰ ਕਿਹਾ। ਮਲਕੀਤ ਨੇ ਗਿਣੇ ਚੁਣੇ ਰਿਸ਼ਤੇਦਾਰਾਂ ਨੂੰ ਸੱਦਾ ਦਿੱਤਾ ਬਿੰਦਰੋ ਦੇ ਵਿਆਹ ਲਈ। ਨਾਨਕੇ ਦਾਦਕੇ 2 ਦਿਨ ਪਹਿਲਾਂ ਹੀ ਆ ਗਏ। ਨਾਨੀ ਥੋੜ੍ਹੀ ਢਿੱਲੀ ਮੱਠੀ ਸੀ ਬਿੰਦਰੋ ਦੀ, ਖੁਸ਼ ਸੀ, ਬਿੰਦਰੋ ਦਾ ਵਿਆਹ ਦੇਖਣਾ ਚਾਹੁੰਦੀ ਸੀ, ਪਰ ਵਿਆਹ ਤੱਕ ਹਾਲਤ ਹੋਰ ਖਰਾਬ ਹੋ ਗਈ। ਇੱਕ ਪਾਸੇ ਮੰਜੀ 'ਤੇ ਹੀ ਪਈ ਰਹੀ। ਗੁੱਡੀ ਲਈ ਬਿੰਦਰੋ ਦੇ ਵਿਆਹ ਦੌਰਾਨ ਨਾਨਕਿਓ ਮਾਮੀ ਨੇ ਗੁੱਡੀ ਦੇ ਮਾਮੇ ਨੂੰ ਫਿਕਰ ਜਤਾਉਂਦੇ ਹੋਏ ਕਿਹਾ ਕਿ ਮੇਰੇ ਪੇਕਿਆਂ ਦੇ ਪਿੰਡ ਇੱਕ ਵਡੇਰੀ ਉਮਰ ਦਾ ਮੁੰਡਾ, ਬੰਦਾ ਮਤਲਬ, ਦੇਖਣਾ ਗੁੱਡੀ ਲਈ। ਪਰ ਮਾਮੇ ਨੇ ਚੁੱਪ ਕਰਾਇਆ, ਕਿਹਾ ਨਹੀਂ ਹਾਲੇ ਗੱਲ ਨਾ ਕਰ, ਚੁੱਪ ਹੋ ਜਾ ਤੂੰ। ਮਾਮੀ ਕਹਿਣ ਲੱਗੀ, ਹੁਣ ਜੇਕਰ ਛੱਡ ਛਡਈਆ ਹੋਇਆ ਤਾਂ ਵਡੇਰੀ ਉਮਰ ਦਾ ਹੀ ਮਿਲਣਾ ਇਹਨੂੰ, ਕੋਈ ਘੱਟ ਉਮਰ ਦਾ ਛੜਾ ਮਿਲਣੋਂ ਰਿਹਾ। ਪਰ ਮਾਮੇ ਨੇ ਕਿਹਾ, ਹਾਲੇ ਐਸੀਆਂ ਗੱਲਾਂ ਨਾ ਕਰ, ਚੰਗੇ ਨਹੀਂ ਲੱਗਦੇ, ਬਾਹਰ ਨਾ ਕਹਿ ਦੀਂ ਕਿਤੇ, ਚੁੱਪ ਹੋ ਜਾ। ਹੁਣ ਵਿਆਹ ਤੋਂ ਇੱਕ ਦਿਨ ਪਹਿਲਾਂ ਬਿੰਦਰੋ ਦੇ ਵਟਣਾ ਲਾਇਆ ਗਿਆ। ਰਾਤ ਨੂੰ ਮਹਿੰਦੀ ਲਗਾਈ ਗਈ, ਗੀਤਾਂ ਦਾ ਪ੍ਰੋਗਰਾਮ ਵੀ ਕੀਤਾ ਗਿਆ। ਗਲੀ ਗੁਆਂਢ ਚੋਂ 2-4 ਘਰਾਂ ਨੂੰ ਹੀ ਸੱਦਾ ਦਿੱਤਾ ਗਿਆ, ਪਰ ਹਰ ਕੋਈ ਗੁੱਡੀ ਕੰਨੀ ਵੇਖ ਰਿਹਾ ਸੀ ਤਰਸ ਭਰੀਆਂ ਨਜ਼ਰਾਂ ਨਾਲ। ਕੋਈ ਗੁੱਡੀ ਵਿੱਚ ਖੋਟ ਵੀ ਲੱਭ ਰਿਹਾ ਸੀ, ਅੱਖਾਂ ਤੋਂ ਇੰਜ ਪ੍ਰਤੀਤ ਹੋ ਰਿਹਾ ਸੀ, ਪਰ ਗੁੱਡੀ ਇੱਕ ਪਾਸੇ ਚੁੱਪਚਾਪ ਬੈਠੀ ਹੋਈ ਸੀ।
ਫਿਰ ਜਦੋਂ ਸਾਰਿਆਂ ਨੇ ਮੱਲੋ ਜੋਰੀ ਗੁੱਡੀ ਨੂੰ ਆਉਣ ਨੂੰ ਕਿਹਾ, ਗੀਤਾਂ 'ਤੇ ਨੱਚਣ ਨੂੰ ਕਿਹਾ, ਗਾਉਣ ਨੂੰ ਕਿਹਾ, ਢੋਲਕੀ ਵਜਾਉਣ ਨੂੰ ਕਿਹਾ, ਤਾਂ ਗੁੱਡੀ ਉਦਾਸ ਜਿਹੀ ਹੋ ਕੇ ਭਰੀ ਆਵਾਜ਼ ਨਾਲ ਗੀਤ ਗਾ ਰਹੀ ਸੀ, ਪਰ ਉਹਦੇ ਤੋਂ ਗਾਏ ਨਹੀਂ ਜਾ ਰਹੇ ਸਨ। ਫਿਰ ਮਲਕੀਤ ਗੁੱਡੀ ਦੇ ਕੋਲ ਗਿਆ ਤੇ ਹਰੇ ਹਰੇ ਘਾਹ ਉੱਤੇ ਸੱਪ ਫੂਕਾਂ ਮਾਰਦਾ ਬੋਲੀ ਪਾਉਣ ਲੱਗਾ। ਤਿੰਨੋਂ ਧੀਆਂ ਪਿਓ ਦੇ ਗਲ ਲੱਗ ਗਈਆਂ ਭਰੀਆਂ ਅੱਖਾਂ ਨਾਲ। ਸਵੇਰੇ ਸਵੇਰੇ ਕਰਨੈਲ ਵੀ ਆ ਗਿਆ ਆਪਣੇ ਪਰਿਵਾਰ ਨੂੰ ਲੈ ਕੇ। ਹੁਣ ਗਿਣੇ ਚੁਣੇ ਸਾਰੇ ਜਾਣੇ ਮਲਕੀਤ ਦੇ ਘਰੇ ਆ ਗਏ। ਬਿੰਦਰੋ ਦੀ ਨਹਾਈ ਧੋਈ ਦੀ ਰਸਮ ਮਗਰੋਂ ਮਾਮੇ ਨੇ ਬਿੰਦਰੋ ਦੇ ਚੂੜਾ ਪਾਇਆ। ਸਾਰੇ ਕਾਰ ਵਿਹਾਰ ਕੀਤੇ ਗਏ। ਸੋਹਣਾ ਲੱਗ ਰਿਹਾ ਸੀ ਲਾਲ ਜਿਹਾ ਸੂਟ ਜੋ ਬਿੰਦਰੋ ਨੇ ਵਿਆਹ ਦੇ ਲਈ ਪਾਇਆ ਸੀ। ਫੁਲਕਾਰੀ ਵਾਲੀ ਚੁੰਨੀ ਲੈ ਕੇ ਤਿਆਰ ਹੋਈ ਹੋਈ ਸੀ ਬਿੰਦਰੋ, ਬਾਹਲੀ ਜੱਚ ਰਹੀ ਸੀ। ਇਸ ਵਾਰ ਗਲੀ ਦੇ ਬਾਹਰ ਕੋਈ ਟੈਂਟ ਨਹੀਂ ਲਗਾਇਆ ਸੀ, ਬਸ ਗੁਰੂ ਘਰ ਵਿੱਚ ਹੀ ਸਾਰੇ ਕਾਰਜ ਕਰਨੇ ਸਨ। ਹੁਣ ਬਿੰਦਰੋ ਨੂੰ ਲੈ ਕੇ ਸਾਰੇ ਜਾਣੇ ਗੁਰਦੁਆਰਾ ਸਾਹਿਬ ਪਹੁੰਚ ਗਏ। ਮੱਥਾ ਟੇਕਣ ਮਗਰੋਂ ਸਾਰੇ ਜਾਣੇ ਇੱਕ ਪਾਸੇ ਹਾਲ ਕਮਰੇ ਵਿੱਚ ਬੈਠ ਗਏ। 11 ਕੁ ਵਜੇ ਬਰਾਤ ਆ ਗਈ। ਪਹਿਲਾਂ ਮਿਲਣੀ ਦੀ ਰਸਮ ਹੋਈ। ਹਾਲ ਵਿੱਚ ਹੀ ਥੋੜ੍ਹਾ ਬਾਹਲਾ ਖਾਣ ਪੀਣ ਦਾ ਪ੍ਰਬੰਧ ਕੀਤਾ ਗਿਆ ਸੀ। ਗੁਰਭੇਜ ਦੀ ਮੋਹਾਲੀ ਵਾਲੀ ਭੈਣ, ਉਹਦਾ ਮੁੰਡਾ ਤੇ ਨੂੰਹ ਵੀ ਆਏ ਹੋਏ ਸਨ। ਗੁਰਭੇਜ ਦਾ ਪਰਿਵਾਰ ਸੀ। ਜਿੰਨੇ ਕੁ ਜਾਣੇ ਕਹਿ ਕੇ ਗਿਆ ਸੀ ਗੁਰਭੇਜ, ਓਨੇ ਹੀ ਬੰਦਿਆਂ ਨੂੰ ਸੱਦ ਕੇ ਲਿਆਇਆ ਸੀ ਵਿਆਹ 'ਤੇ, ਜ਼ਿਆਦਾ ਇਕੱਠ ਨਹੀਂ ਕੀਤਾ ਸੀ। ਹੁਣ ਲਾਵਾਂ ਦੀ ਰਸਮ ਲਈ ਬਿੰਦਰੋ ਤੇ ਸੁਰਿੰਦਰ ਨੂੰ ਗੁਰਦੁਆਰਾ ਸਾਹਿਬ ਅੰਦਰ ਲਿਜਾਇਆ ਗਿਆ। ਦੋਹਾਂ ਨੂੰ ਪਹਿਲਾਂ ਮੱਥਾ ਟਿਕਾਇਆ ਗਿਆ। ਮਲਕੀਤ ਨੇ ਭਰੇ ਹੋਏ ਮਨ ਨਾਲ ਬਿੰਦਰੋ ਦਾ ਪੱਲਾ ਸੁਰਿੰਦਰ ਦੇ ਪੱਲੇ ਨਾਲ ਬੰਨ੍ਹਿਆ। ਚਾਰ ਲਾਵਾਂ ਮਗਰੋਂ ਭਾਈ ਜੀ ਨੇ ਕੀਰਤਨ ਕੀਤਾ। ਹੁਣ ਬਿੰਦਰੋ ਤੇ ਸੁਰਿੰਦਰ ਦਾ ਵਿਆਹ ਸੰਪੂਰਨ ਹੋ ਗਿਆ ਸੀ। ਦੋਹੇ ਪਰਿਵਾਰ ਵਾਲੇ ਬਹੁਤ ਖੁਸ਼ ਸਨ। ਗੁਰਦੁਆਰਾ ਸਾਹਿਬ ਤੋਂ ਬਾਹਰ ਹਾਲ 'ਚ ਆ ਕੇ ਸਾਰਿਆਂ ਲਈ ਰੋਟੀ ਦਾ ਇੰਤਜ਼ਾਮ ਵੀ ਕੀਤਾ ਗਿਆ ਸੀ। ਗੁੱਡੀ ਇੱਕ ਪਾਸੇ ਸ਼ਿੰਦਰੋ ਕੋਲ ਬੈਠੀ ਹੋਈ ਸੀ ਤਾਂ ਉਹਦੇ ਕੋਲ ਗੁਰਭੇਜ ਦੀ ਭੈਣ ਗਈ, ਗੱਲਾਂ ਬਾਤਾਂ ਕਰਨ ਲੱਗੀ। ਨਾਲ ਹੀ ਉਹਦੀ ਨੂੰਹ ਕਮਲ ਵੀ ਨਾਲ ਚਲੀ ਗਈ। ਬਹੁਤ ਸੋਹਣੀ ਲੱਗ ਰਹੀ ਸੀ, ਜਮਾਂ ਹੀ ਗੁੱਡੀ ਵਰਗੀ। ਬਾਅਦ ਵਿੱਚ ਗੱਲਾਂ ਤੋਂ ਪਤਾ ਲੱਗਾ ਕਿ 2 ਸਾਲ ਹੋ ਗਏ ਵਿਆਹ ਨੂੰ, ਪਰ ਬੱਚਾ ਨਹੀਂ ਹੋਇਆ। ਡਾਕਟਰਾਂ ਨੇ ਵੀ ਜਵਾਬ ਦੇ ਦਿੱਤਾ ਕਿ ਬੱਚਾ ਨਹੀਂ ਹੋ ਸਕਦਾ, ਸ਼ਾਇਦ ਕਮਲ ਵਿੱਚ ਕੋਈ ਦਿੱਕਤ ਹੋਣੀ ਆ ਤਾਂ ਕਰਕੇ। ਫਿਰ ਗੁਰਭੇਜ ਨੇ ਮਲਕੀਤ ਨੂੰ ਦੱਸਿਆ ਕਿ ਜਦੋਂ ਮੈਂ ਪਹਿਲੀ ਦਫਾ ਤੈਨੂੰ ਮਿਲਣ ਆਇਆ ਸੀ ਨਾ, ਆਹ ਮੇਰੀ ਨੂੰਹ ਜਿਹੜੀ ਮੇਰੀ ਭੈਣ ਦੀ ਨੂੰਹ ਆ ਨਾ ਕਮਲ, ਇਹਦਾ ਮੁੰਡਾ ਜਿਹੜਾ ਉਹ ਖਲੋਤਾ ਪਰਾਂ, ਮੈਂ ਉਸ ਭਾਣਜੇ ਦੀ ਹੀ ਗੱਲ ਕਰ ਰਿਹਾ ਸੀ, ਇਹਨਾਂ ਦੇ ਕੋਈ ਬੱਚਾ ਨਹੀਂ ਹੈਗਾ, ਉਹਦੇ ਲਈ ਮੈਂ ਤੇਰੇ ਨਾਲ ਗੱਲ ਕੀਤੀ ਸੀ ਉਦੋਂ। ਕਹਾਣੀ ਜਾਰੀ ਹੈ ਜੀ, ਮਿਲਦੇ ਹਾਂ ਅਗਲੇ ਭਾਗ ਵਿੱਚ ਬਹੁਤ ਜਲਦੀ, ਜੁੜੇ ਰਹੋ। ਧੰਨਵਾਦ ਜੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗ ਰਹੀ ਹੈ, ਆਪਣੇ ਵਿਚਾਰ ਜ਼ਰੂਰ ਸਾਂਝੇ ਕਰਨਾ ਜੀ, ਤਾਂ ਜੋ ਅਗਲਾ ਭਾਗ ਜਲਦੀ ਤੋਂ ਜਲਦੀ ਅਪਲੋਡ ਕੀਤਾ ਜਾਵੇ। ਧੰਨਵਾਦ ਜੀ।